ਸਤਿ ਸ੍ਰੀ ਅਕਾਲ ਦੋਸਤੋ, ਪੁਰਾਣੇ ਸਮਿਆਂ ਵਿੱਚ ਗੁੜ ਸਿਰਫ ਮਿਠਾਸ ਲਈ ਹੀ ਨਹੀਂ, ਬਲਕਿ ਸਨਮਾਨ, ਖੁਸ਼ੀ ਅਤੇ ਸਿਹਤ ਦਾ ਪ੍ਰਤੀਕ ਸੀ। ਦੋਸਤੋ, ਪਿਛਲੀ ਦੋ ਵੀਡੀਓ ਵਿੱਚ ਦੱਸਿਆ ਗਿਆ ਸੀ ਕਿ ਗੁੜ ਕਿਵੇਂ ਬਣਾਇਆ ਜਾਂਦਾ ਹੈ ਅਤੇ ਗੁੜ ਦੇ ਗੁਣ ਅਤੇ ਇਸ ਦੇ ਕੀ ਫਾਇਦੇ ਹਨ। ਇਸ ਵੀਡੀਓ ਵਿੱਚ ਦੱਸਾਂਗੇ ਕਿ ਕਿਹੜੇ-ਕਿਹੜੇ ਮੌਕਿਆਂ ਤੇ ਗੁੜ ਦੀ ਵਰਤੋਂ ਕੀਤੀ ਜਾਂਦੀ ਸੀ। ਪਹਿਲੇ ਸਮੇਂ ਵਿੱਚ ਸਾਰੇ ਸ਼ਗਨਾਂ ਦੇ ਕੰਮ ਗੁੜ ਨਾਲ ਕੀਤੇ ਜਾਂਦੇ ਸਨ। ਇਹ ਗੱਲ ਹੋਰ ਹੈ ਕਿ ਅੱਜ ਸ਼ਗਨਾਂ ਦੇ ਮੌਕੇ ਲੱਡੂ ਜਾਂ ਮਠਿਆਈ ਆਦਿ ਦੀ ਵਰਤੋਂ ਜ਼ਿਆਦਾ ਵੱਧ ਗਈ ਹੈ। ਪਹਿਲਾਂ ਹਰ ਕੰਮ ਗੁੜ ਵੰਡ ਕੇ ਕੀਤਾ ਜਾਂਦਾ ਸੀ। ਕਿਸੇ ਦੇ ਘਰ ਮੁੰਡਾ ਹੋਣ 'ਤੇ ਗੁੜ ਵੰਡਿਆ ਜਾਂਦਾ ਸੀ। ਗੁੜ ਦੀ ਭੇਲੀ ਭੇਜੀ ਜਾਂਦੀ ਸੀ। Lohrhi ਦੇ ਮੌਕੇ 'ਤੇ, ਮਕਰਸੰਕ੍ਰਾਂਤਿ ਦੇ ਮੌਕੇ 'ਤੇ ਗੁੜ ਵੰਡਿਆ ਜਾਂਦਾ ਸੀ। ਬੱਚੇ ਵੀ ਜਦੋਂ Lohrhi ਮੰਗਣ ਜਾਂਦੇ ਸੀ ਤਾਂ ਗੁੜ ਹੀ ਮੰਗਦੇ ਸਨ। ਤਿਉਹਾਰਾਂ ਦੇ ਮੌਕੇ 'ਤੇ, ਪਿੰਡ ਵਿੱਚ ਹੋਰ ਖੁਸ਼ੀਆਂ ਦੇ ਮੌਕੇ ਗੁੜ ਲਾਜ਼ਮੀ ਹੁੰਦਾ ਸੀ। ਜਦੋਂ ਕਿਸੇ ਮੁੰਡੇ ਜਾਂ ਕੁੜੀ ਦਾ ਰਿਸ਼ਤਾ ਕਰਨ ਜਾਂਦੇ ਸੀ ਤਾਂ ਗੁੜ ਦੀ ਰੋੜੀ ਨਾਲ ਮੂੰਹ ਮਿੱਠਾ ਕਰਵਾਇਆ ਜਾਂਦਾ ਸੀ। ਕੋਈ ਵੀ ਸ਼ੁਭ ਮੌਕੇ 'ਤੇ ਗੁੜ ਵੰਡਿਆ ਜਾਂਦਾ ਸੀ। ਘਰ ਦੀ ਨੀਂਹ ਰੱਖਣ 'ਤੇ, ਘਰ ਦੀ ਛੱਤ ਪੈ ਜਾਣ 'ਤੇ, ਨਵੇਂ ਘਰ ਵਿੱਚ ਦਾਖਲ ਹੋਣ 'ਤੇ ਗੁੜ ਦੀ ਵਰਤੋਂ ਹੀ ਹੁੰਦੀ ਸੀ। ਜਦੋਂ ਕੋਈ ਮੁਕੱਦਮਾ ਜਿੱਤਦਾ ਸੀ ਜਾਂ ਕੋਈ ਹੋਰ ਕੰਮ ਸਿਰੇ ਚੜ੍ਹਦਾ ਸੀ ਤਾਂ ਵੀ ਗੁੜ ਨਾਲ ਮੂੰਹ ਮਿੱਠਾ ਕੀਤਾ ਜਾਂਦਾ ਸੀ। ਗੁੜ ਦਾ ਕੜਾਹ ਬਣਾਇਆ ਜਾਂਦਾ ਸੀ। ਇਸ ਨਾਲ ਪੂੜੇ, ਮਾਲ ਪੂੜੇ ਬਣਾਏ ਜਾਂਦੇ ਸੀ। ਰਾਤ ਨੂੰ ਕਾੜਿਆ ਹੋਇਆ ਦੁੱਧ ਜਾਂ ਤਾਜ਼ੇ ਚੋਏ ਹੋਏ ਦੁੱਧ ਨੂੰ ਗਰਮ ਕਰਕੇ ਗੁੜ ਪਾ ਕੇ ਪੀਤਾ ਜਾਂਦਾ ਸੀ। ਜਦੋਂ ਹਾੜੀ ਦੀ ਫਸਲ ਦੇ ਦਾਣੇ ਫਲਿਆਂ ਨਾਲ ਗਾਹ ਕੇ, ਤੰਗਲੀਆਂ ਨਾਲ ਉਡਾ ਕੇ ਕੱਢੇ ਜਾਂਦੇ ਸੀ, ਉਸ ਸਮੇਂ ਕਾਫੀ ਮਿੱਟੀ ਉੱਡ ਕੇ ਸਰੀਰ ਅੰਦਰ ਚਲੀ ਜਾਂਦੀ ਸੀ। ਗੁੜ ਖਾਣ ਨਾਲ ਇਹ ਸਾਰੀ ਮਿੱਟੀ ਖਾਰਜ ਹੋ ਜਾਂਦੀ ਸੀ। ਖੇਤਾਂ ਵਿੱਚ ਵੱਧ ਪੈਦਾਵਾਰ ਹੋਣ 'ਤੇ, ਨਵੀਂ ਫਸਲ ਆਉਣ 'ਤੇ ਵੀ ਗੁੜ ਵੰਡਿਆ ਜਾਂਦਾ ਸੀ। ਗੁੜ ਆਮ ਆਦਮੀ ਦੀ ਖੁਰਾਕ ਦਾ ਅਹਿਮ ਹਿੱਸਾ ਹੁੰਦੀ ਸੀ। ਇਸ ਨੂੰ ਤੰਦਰੁਸਤੀ ਲਈ ਸਰਦੀਆਂ ਵਿੱਚ ਦਿਨਚਰਿਆ ਦਾ ਹਿੱਸਾ ਬਣਾਇਆ ਜਾਂਦਾ ਸੀ। ਦੋਸਤੋ, ਅਖੀਰ ਵਿੱਚ ਮੇਰੇ ਕੁਐਸਚਨ ਦਾ ਜਵਾਬ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਕਿ ਜਦੋਂ ਕੋਈ ਮਾਂ ਆਪਣੇ ਮੁੰਡੇ ਜਾਂ ਕੁੜੀ ਦੇ ਵਿਆਹ ਤੋਂ ਪਹਿਲਾਂ ਆਪਣੇ ਪੇਕੇ ਕੁਝ ਸ਼ਗਨ ਲੈ ਕੇ ਜਾਂਦੀ ਹੈ ਤਾਂ ਗੁੜ ਤੋਂ ਬਣੀ ਇੱਕ ਚੀਜ਼ ਵੀ ਲੈ ਕੇ ਜਾਂਦੀ ਹੈ, ਉਸ ਨੂੰ ਕੀ ਕਹਿੰਦੇ ਹਨ? ਪੂਰੀ ਵੀਡੀਓ ਦੇਖਿਓ, ਇਸ ਵਿੱਚ ਇਸ ਦਾ ਜਵਾਬ ਵੀ ਹੈ।
ਵੀਡੀਓ ਪਸੰਦ ਆਏ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਕਿਸੇ ਹੋਰ ਨਵੇਂ ਟੌਪਿਕ ਨਾਲ। ਸਤਿ ਸ੍ਰੀ ਅਕਾਲ।